ਕਿ ਮਾਲਖਾਨੇ ਦੇ ਵਿੱਚੋਂ ਪੈਸੇ ਕੱਢੇ ਤੇ ਜੂਆ ਖੇਡ ਕੇ ਉਹਦਾ ਨਜ਼ਾਰੇ ਲੈ ਗਿਆ ਬੰਦਾ। ਪਰ ਇਸ ਮਸਲੇ ਦੇ ਵਿੱਚ ਵੀ ਕਹਿੰਦੇ ਵੀ ਇੱਕ ਬੰਦਾ ਹੋਰ ਨਿਕਲਦਾ ਵਿਚੋਲੇ ਵਾਲਾ ਹਿਸਾਬ, ਪਿੱਛੇ ਜੇ ਗੱਲਾਂ ਕਰਦੇ ਰਹੇ ਆਪਾਂ, ਇੱਕ ਮੰਗੂ ਚਾਹ ਵਾਲਾ ਚਰਚਾ ਦੇ ਵਿੱਚ ਆ ਰਿਹਾ ਜੀ।
ਹੂੰ
ਕਹਿੰਦੇ ਕਿ ਪੈਸੇ ਨਿਕਲਦੇ ਸੀ, ਫਿਰ ਉਹ ਜਮ੍ਹਾਂ ਕਰਦਾ ਸੀ, ਫਿਰ ਅੱਗੇ ਬਾਜ਼ੀਆਂ ਲੱਗਦੀਆਂ ਸੀ।
ਜੇ ਤੂੰ ਆਸ਼ਿਕ ਬਣਿਆ ਚੱਲ ਦਿਲਾ ਖੇਡ ਇਸ਼ਕ ਦੀ ਬਾਜ਼ੀ ਹੈ, ਜੇ ਤੂੰ ਚਾਹ ਵਾਲਾ ਬਣਿਆ ਤੇ ਚੱਲ ਮੰਗੂ ਖੇਡ ਇਸ਼ਕ ਦੀ ਬਾਜ਼ੀ।
ਇਹ ਸੱਚੀ ਉਹ ਖੇਡ ਗਏ
ਇਹ ਖੇਡ ਗਿਆ ਫਿਰ।
ਜੀ।
ਮੈਂ ਨਾ ਇਹਦੇ ਤੇ ਅੱਜ ਸਵੇਰੇ ਸਵੇਰੇ ਜਦੋਂ ਇਹ ਖਬਰ ਮੈਂ ਪੜ੍ਹੀ ਕਿ ਮੰਗੂ ਚਾਹ ਵਾਲਾ ਚੁੱਕ ਲਿਆ, ਉਹ ਨਾ ਅੱਜ ਕੱਲ੍ਹ ਕੀ ਹੈ ਕਿ ਜਿਹੜੇ ਬਦਲਵੇਂ ਟ੍ਰੈਂਡ ਹੁੰਦੇ ਆ, ਅੱਜ ਕੱਲ੍ਹ ਡਿਜੀਟਲ ਵਰਜ਼ਨ ਸਾਰਿਆਂ ਦੇ ਆ, ਉਹ ਫਿਰ ਖਬਰ ਦੀ ਉਹ ਪਾ ਦਿੰਦੇ ਨੇ ਬਣਾ ਕੇ ਪੋਸਟ ਟਾਈਪ ਤੇ ਉੱਦਾਂ ਤਿੰਨ ਚਾਰ ਲਾਈਨਾਂ ਲਿਖ ਕੇ।
ਹੂੰ ਹੂੰ ਜੀ। ਹੂੰ
ਤਾਂ ਮੈਨੂੰ ਨਾ ਮੇਰੀ ਨਜ਼ਰ ਪਿੱਛੇ ਗਈ। ਤੁਹਾਨੂੰ ਮੈਂ ਅੱਗੇ ਵੀ ਦੱਸਿਆ ਕਿ ਮੇਰਾ ਵਾਹ ਵਾਸਤਾ ਅੱਠ ਦਸ ਸਾਲ ਦਾ ਸੀ ਜਦੋਂ ਤੋਂ ਪੁਲਿਸ ਦੇ ਨਾਲ ਆ, ਲਗਭਗ ਮਤਲਬ ਕਿ ਸਾਢੇ ਤਿੰਨ ਦਹਾਕਿਆਂ ਦਾ ਮੇਰਾ ਸਫ਼ਰ ਆ।
ਹੂੰ
ਇੱਦਾਂ ਪੁਲਿਸ ਨਾਲ ਵਾਹ ਵਾਸਤਾ ਮੇਰਾ ਸਾਢੇ ਤਿੰਨ ਦਹਾਕਿਆਂ ਦਾ
ਮੇਰੀ ਉਮਰ ਜਿੰਨਾ ਜੀ।
ਕਹਿ ਸਕਦੇ ਆ ਜੀ। ਫਿਰ ਹੁਣ ਮੈਂ ਕਹਿ ਸਕਦਾ ਕਿ ਜਿੰਨੀ ਤੇਰੀ ਉਮਰ ਹੈ ਉਨੀ ਤਾਂ ਅਸੀਂ ਥਾਣਿਆਂ ਕਚਹਿਰੀਆਂ 'ਚ ਲੰਘਾਤੀ।
ਬਿਲਕੁਲ ਐਸਾ ਹੀ।
ਤਾਂ ਗੱਲ ਇਹ ਆ ਕਿ ਜਨਾਬ ਸੁਖਮ ਸਾਹਿਬ ਚਾਹ ਵਾਲਾ ਹੁੰਦਾ ਸੀ ਹਰੇਕ ਥਾਣੇ ਦੇ ਅੱਗੇ।
ਹੂੰ
ਇਹ ਹੁਣ ਜਿਹੜੇ ਪੁਰਾਣੇ ਰਿਟਾਇਰਡ ਅਧਿਕਾਰੀ ਆ ਉਹਨਾਂ ਨੂੰ ਯਾਦ ਆ ਜਾਣਾ ਉਹ ਵੇਲਾ।
ਜੀ।
ਉਹ ਜਿਹੜਾ ਚਾਹ ਵਾਲਾ ਹੁੰਦਾ ਸੀ ਨਾ ਸਰ, ਉਦੋਂ ਸਾਰਿਆਂ ਕੋਲ ਕਿਤੇ ਐਮ ਐਲ ਏ ਦੇ ਨੰਬਰ ਥੋੜ੍ਹੀ ਹੁੰਦੇ ਸੀ।
ਹੂੰ
ਮਤਲਬ ਕਿ ਜਿਹੜੇ ਬੰਦੇ ਦੀ ਥਾਣੇ ਦੇ ਵਿੱਚ ਕੋਈ ਜ਼ਿਆਦਾ ਪੁੱਛਗਿੱਛ ਨਹੀਂ ਸੀ ਹੁੰਦੀ ਨਾ, ਉਹ ਚਾਹ ਵਾਲੇ ਨਾਲ ਜਾ ਕੇ ਤੇ ਬਹਿ ਕੇ ਉਹ ਪੁੱਛਦਾ ਦੱਸਦਾ ਸੀ ਕਿ ਯਾਰ ਫਲਾਣੇ ਥਾਣੇਦਾਰ ਕੋਲ ਕੇਸ ਆ। ਅੱਛਾ ਫਲਾਣਾ ਥਾਣੇਦਾਰ ਠੀਕ ਆ।
ਜੀ। ਹੂੰ
ਉਹ ਫਿਰ ਚਾਹ ਵਾਲਾ ਸਾ ਪੇਤੀ, ਹੁਣ ਚਾਹ ਵਾਲਾ ਵੀ ਅੱਧਾ ਪੁਲਿਸ ਵਾਲਾ ਹੀ ਬਣਿਆ ਹੁੰਦਾ ਸੀਗਾ ਥਾਣੇ, ਜਿਹੜਾ ਚਾਹ ਦੇ ਕੇ ਆਉਂਦਾ ਉਹਨੂੰ ਪਤਾ ਹੁੰਦਾ ਵੀ ਕਿਹੜਾ ਬੰਦਾ ਕਿਵੇਂ ਕੰਮ ਕਰਦਾ ਹੈ।
ਜੀ ਜੀ। ਹੂੰ ਹੂੰ
ਫਿਰ ਉਹਨੇ ਮਤਲਬ ਕਿ ਟਾਂਕਾ ਫੜਾ ਦੇਣਾ। ਜਾਂ ਮੰਨ ਲਓ ਕੋਈ ਬੰਦਾ ਅੰਦਰ ਆ, ਪਤਾ ਵੀ ਸ਼ਾਮ ਨੂੰ ਉਹਨੇ ਛੁੱਟ ਜਾਣਾ, ਪਰ ਹੁਣ ਸਵੇਰ ਤੋਂ ਸ਼ਾਮ ਪਵੇ ਕਿੱਦਾਂ, ਉਹ ਤਾਂ ਗਲ ਜਾਣਾ ਡੋਡੇ ਖਾਂਦਾ ਫੀਮ, ਤੋ ਫਿਰ ਪੁਲਿਸ ਵਾਲਾ ਯਾਰ ਖਵਾਉਣਾ ਪੈਣਾ।
ਹੂੰ
ਉਹ ਕਹਿੰਦਾ ਚਾਹ ਵਾਲੇ ਕੋਲੇ ਚੱਲ ਜਾ।
ਜੀ।
ਉਹ ਕੀ ਕਰਦਾ, ਉਹ ਡੋਡੇ ਉਬਾਲ ਕੇ ਚਾਹ 'ਚ ਪਾ ਕੇ, ਭਾਵੇਂ ਚਾਰ ਬੈਠੇ ਹੋਣਾ ਵਾਲਾ 'ਚ, ਉਹ ਕਹਿੰਦਾ ਤੇਰੀ ਚਾਹ ਆਈ, ਗਲਾਸੀ ਰੱਖਿਆ ਤੇਰੀ ਚਾਹ ਆਈ।
ਹੂੰ
ਅਗਲੇ ਨੂੰ ਪਤਾ ਲੱਗਦਾ ਇਸੇ ਚਾਹ ਦੀ ਤੇ ਚਾਹ ਹੈ।
ਜੀ। ਚਾਹ ਹੈ, ਬਿਲਕੁਲ ਚਾਹ ਤੇ ਇਸੇ ਦੀ ਹੈ।
ਉਹ ਉਹ ਫਿਰ ਚਾਹ ਜਿਹੜੀ ਅੱਜ ਕੱਲ੍ਹ ਤੇ ਤੁਹਾਨੂੰ ਪਤਾ ਹੈ ਨਾ ਕਿ ਗਾਣੇ ਵੀ ਬਣੇ ਹੋਏ ਨੇ ਚਾਹ ਕੌਫੀਆਂ ਤੇ, ਬਹੁਤ ਗਾਣੇ ਆ ਰਹੇ ਆ।
ਹੂੰ
ਤਾਂ ਉਹ ਜਦੋਂ ਕਹਿੰਦਾ ਨਾ ਵੀ ਆ ਤੇਰੀ ਚਾਹ ਆਈ, ਨਾਲ ਇਸ਼ਾਰਾ ਕਰ ਦਿੰਦਾ ਵੀ ਤੂੰ ਹੀ ਚੱਕੀ।
ਜੀ।
ਉਹ ਗਲਾਸ ਚੱਕਦਾ, ਉਹ ਜਿਵੇਂ ਜਿਵੇਂ ਸੁਰ ਕਢਾ ਲਾਉਂਦਾ, ਉਹ ਉਹ ਤਾਂ ਫਿਰ ਥਾਣਾ ਅੱਛਾ ਲੱਗਣ ਲੱਗ ਜਾਂਦਾ ਹੈ ਵੀ ਯਾਰ ਇਹ ਤੇ ਕੋਈ ਗੱਲ ਨਹੀਂ ਹੈ, ਆਪਣਾ ਹੀ ਆ ਸਾਰਾ ਕੁਛ।
ਹੂੰ ਚਾਹ ਚ ਹੋਈ ਜਾਂਦਾ ਹੈ। ਹੂੰ
ਮਤਲਬ ਕਿ ਇੱਦਾਂ ਉਹ ਚਾਹ ਵਾਲੇ ਜਿਹੜੇ ਸੀਗੇ ਨਾ, ਉਹ ਮਿੰਨੀ ਬੈਂਕ ਦਾ ਵੀ ਕੰਮ ਕਰਦੇ ਸੀ।
ਹੂੰ
ਫਲਾਣੇ ਨੇ ਕਹਿਣਾ ਉਹ ਮਤਲਬ ਕਿ ਵੀ ਅੱਜ ਮੈਂ ਤੇ ਹੋਣਾ ਨਹੀਂ, ਕੰਮ ਤੁਹਾਡਾ ਕਰ ਦਿੱਤਾ ਤੇ ਜਿਹੜੀ ਫੀਸ ਹੈ ਉਹ ਚਾਹ ਵਾਲੇ ਨੂੰ ਫੜਾ ਆਇਓ।
ਹੂੰ
ਹੁਣ ਚਾਹ ਵਾਲੇ ਜਿੱਦਣ ਆਇਆ ਉਹਨੇ ਚੱਕ ਕੇ ਉਹਨੂੰ ਫੜਾ ਦੇਣਾ।
ਜੀ।
ਬੈਂਕਿੰਗ ਸੈਕਟਰ ਵੀ ਸੀ ਇਹ ਇੱਕ ਤਰ੍ਹਾਂ ਨਾਲ ਕਹਿ ਲਓ।
ਬਿਲਕੁਲ ਬਿਲਕੁਲ। ਹੂੰ
ਤੇ ਜਿੱਦਣ ਕਿਤੇ ਊੜੀ ਥੋੜੀ ਹੋਣੀ ਮੁਲਾਜ਼ਮ ਨੂੰ ਖਾਣ ਪੀਣ ਲਈ, ਉਹ ਕਹਿੰਦਾ ਯਾਰ ਲਿਆ ਦੇ ਦੇ ਮੈਨੂੰ। ਉਹ ਤੇ ਉਹ ਫਾਈਨੈਂਸ ਵੀ ਕਰਦਾ, ਤੂੰ ਕੋਈ ਗੱਲ ਨਹੀਂ ਲੈ ਜਾ, ਤੂੰ ਕੋਈ ਗੱਲ ਨਹੀਂ, ਆਈ ਜਾਣੇ ਆ, ਮਤਲਬ ਕਿ ਸੁਖਰਾ ਇਹ ਇਦਾਂ ਦਾ ਕਲਚਰ ਸੀ।
ਜੀ।
ਹੁਣ ਤੇ ਚਲੋ ਮੈਂ ਗੱਲ ਨਹੀਂ ਕਰਦਾ, ਮੈਂ ਤੇ ਬਹੁਤ ਦੂਰ ਆ ਹੁਣ ਬਹੁਤ ਲੰਮੇ ਸਮੇਂ ਤੋਂ ਤਕਰੀਬਨ।
ਹੂੰ।
ਮੈਂ ਤੇ ਕਿਤੇ ਥਾਣੇ ਕਚਹਿਰੀ ਕਿਤੇ ਕੰਮ ਜਾਵਾਂ ਤਾਂ ਦਸ ਮਿੰਟ ਜਾਵਾਂ, ਅਦਰਵਾਈਜ਼ ਮੈਨੂੰ ਹੁਣ ਹੁਣ ਦੇ ਸਿਸਟਮ ਦਾ ਨਹੀਂ ਪਤਾ, ਕਿਉਂਕਿ ਹੁਣ ਸੀਸੀਟੀਵੀ ਕੈਮਰੇ ਆ, ਹੁਣ ਰਿਕਾਰਡਿੰਗਸ ਹੋ ਜਾਂਦੀਆਂ ਨੇ, ਬਹੁਤ ਕੁਝ ਹੋ ਜਾਂਦਾ ਹੈ।
ਜੀ। ਹੂੰ।
ਪਰ ਅੱਜ ਦੇ ਦੌਰ 'ਚ ਜਦੋਂ ਇਸ ਚਾਹ ਵਾਲੇ ਦਾ ਮੈਂ ਮਾਮਲਾ ਸੁਣਿਆ ਸਰ, ਮੈਨੂੰ ਤੇ ਉਹ ਸਾਰਾ ਕਲਚਰ ਯਾਦ ਆ ਗਿਆ ਵੀ ਇਹ ਕਿੱਦਾਂ ਸਾਰਾ ਘੁੰਮਦਾ ਹੁੰਦਾ ਸੀਗਾ ਨਾ, ਇਹ ਜੁਗਾੜ ਜਿਹਦਾ ਚੱਲਦਾ।
ਜੀ।
ਅੱਛਾ, ਜੁਗਾੜ ਤੋਂ ਯਾਦ ਆਇਆ, ਸਾਡੇ ਉੱਥੇ ਫਾਜ਼ਿਲਕਾ ਇੱਕ ਜੇਲ੍ਹ ਦੇ ਵਿੱਚ ਵੀ ਚਾਹ ਵਾਲਾ ਆਉਂਦਾ ਸੀ, ਉਹਦਾ ਨਾਂ ਹੀ ਸ਼ਾਇਦ ਜੁਗਾੜੀ ਸੀ, ਪਤਾ ਨਹੀਂ ਹੁਣ ਵਿਚਾਰਾ ਹੈਗਾ ਕਿ ਨਹੀਂ ਹੈਗਾ, ਉਸ ਟਾਈਮ ਕਾਫੀ ਉਮਰ ਦਾ ਸੀ।
ਜੀ। ਹੂੰ।
ਉਹ ਜੁਗਾੜੀ ਆ ਗਿਆ, ਸਵੇਰੇ ਕਹਿਣਾ ਜੁਗਾੜੀ ਆ ਗਿਆ। ਉਹ ਚਾਹ ਬਾਹਰੋਂ ਆਉਂਦੀ ਹੁੰਦੀ ਸੀ ਉਹ ਜੇਲ੍ਹ ਦੇ ਵਿੱਚ ਨਾ, ਤੇ ਉਹ ਫਿਰ ਸਾਰਿਆਂ ਨੇ ਪਾਣਾ ਕੋਈ ਮੇਰੀ ਸਿਗਰਟ ਤੇ ਸੱਪਾ।
ਹੂੰ। ਜੀ।
ਇਹ ਬਹੁਤ ਪੁਰਾਣੀ ਗੱਲ ਕਰ ਰਿਹਾ ਵਾਂ ਮੈਂ, ਹੁਣ ਤੇ ਪਤਾ ਨਹੀਂ ਹੈਗਾ ਕਿ ਨਹੀਂ ਹੈਗਾ ਜੁਗਾੜ।
ਹੂੰ।
ਤਾਂ ਮਤਲਬ ਕਿ ਇਦਾਂ ਉਹ ਸਾਰਾ ਸਿਸਟਮ ਚੱਲਦਾ ਸੀਗਾ, ਤਾਂ ਮੈਨੂੰ ਤਾਂ ਸਾਰਾ ਸਿਸਟਮ ਯਾਦ ਆ ਗਿਆ।
ਜੀ।
ਹੁਣ ਇਹਦੇ ਵਿੱਚ ਗੱਲ ਇਹ ਆ ਕਿ ਭਾਈ ਦੇਖੋ, ਉਹ ਬੰਦਾ ਸੀਲ ਪਿਘਲਾ ਕੇ ਪੈਸੇ ਕੱਢਦਾ ਸੀਗਾ, ਡਰੱਗ ਮਨੀ ਦਾ ਪੈਸਾ ਬਹੁਤ ਸੀਗਾ।
ਹੂੰ। ਜੀ।
ਫਿਰ ਉਹ ਕੀ ਕਰਦਾ ਸੀਗਾ ਕਿ ਪੈਸਾ ਆਰਾਮ ਦੇ ਨਾਲ, ਹੁਣ ਚਾਹ ਵਾਲਾ ਉਹਦੇ ਕੋਲ ਪਹੁੰਚਦਾ ਹੋਏਗਾ ਮੁੰਸ਼ੀ ਵਾਲੇ ਕਮਰਿਆਂ 'ਚ, ਉਹ ਚੁੱਪ ਕਰਕੇ ਉਹਨੂੰ ਫੜਾ ਦਿੰਦਾ ਹੋਏਗਾ, ਪਹੁੰਚਾ ਦਿੰਦਾ ਹੋਏਗਾ, ਉਹ ਪੈਸਾ ਸੈੱਟ ਕਰ ਦਿੰਦਾ ਸੀ ਤੇ ਉਹ ਉੱਥੋਂ ਗਾਂਹ ਢੋ ਲੈਂਦਾ ਸੀ।
ਹੂੰ ਹੂੰ। ਜੀ। ਹੂੰ।
ਐਦਾਂ ਕਰਦਿਆਂ ਕਰਾਉਂਦਿਆਂ ਹੁਣ ਜਦੋਂ ਜਾਂਚ ਪੜਤਾਲ ਚੱਲੀ ਆ ਤੇ ਕਹਿੰਦੇ ਕਿ ਛੇ ਲੱਖ ਰੁਪਈਆ ਤੇ ਉਹ ਰੱਖੀ ਬੈਠਾ ਸੀ ਮੰਗੂ।
ਹੂੰ। ਜੀ।
ਕਹਿੰਦਾ ਵੀ ਮੈਂ ਮੈਂ ਮੰਗੇ ਤੇ ਕਦੇ ਨਹੀਂ ਰੱਖ ਜਾਂਦਾ ਸੀਗਾ, ਕੋਈ ਗੱਲ ਨਹੀਂ।
ਰੱਖ ਜਾਂਦਾ ਸੀ।
ਤਾਂ ਮੰਗੂ ਵੀ ਹੁਣ ਮੰਗੂ ਟੰਗੂ ਹੋ ਗਿਆ, ਟੰਗ ਤਾਂ ਅਗਲਿਆਂ ਨੇ ਛੇ ਲੱਖ ਰੁਪਏ ਦੀ ਰਿਕਵਰੀ ਹੋਈ ਆ।
ਹੂੰ। ਟੰਗਤਾ। ਜੀ।
ਹੁਣ ਸਰ ਮੈਂ ਇਹ ਤਾਂ ਨਹੀਂ ਕਹਿ ਸਕਦਾ ਕਿਉਂਕਿ ਚਾਹ ਵਾਲੇ ਪ੍ਰਧਾਨ ਮੰਤਰੀ ਬਣ ਸਕਦੇ ਆ, ਤਾਂ ਛੇ ਲੱਖ ਦੇ ਵੀ ਪੂੰਜੀ ਦੇ ਮਾਲਕ ਹੋ ਸਕਦੇ ਆ, ਪਰ ਇੱਕ ਵਾਰੀ ਪੁਲਿਸ ਨੇ ਇਹ ਦਾਅਵਾ ਜ਼ਰੂਰ ਕੀਤਾ ਹੈ ਕਿ ਮੰਗੂ ਬਈ ਸਾਡੇ ਥਾਣੇ ਦਾ ਹੀ ਸਾਥੀ ਸੀ, ਇੱਕ ਤਰ੍ਹਾਂ ਨਾਲ ਚਾਹ ਪਾਣੀ ਦਾ ਕੰਮ ਕਰਦਾ ਸੀ, ਪਰ ਉਹਨੇ ਲੱਸੀ ਪਾਣੀ ਵਾਲੇ ਜਿਹੜੇ ਕੰਮ ਸੀਗੇ ਉਹ ਵੀ ਨਾਲ ਸ਼ੁਰੂ ਕਰ ਦਿੱਤੇ।
ਜੀ। ਹਾਂ, ਕਿੱਡੀ ਕੁ ਗੱਲ ਹੈ ਬਿਲਕੁਲ। ਜੀ।
ਤਾਂ ਬਹੁਤ ਸਾਰੇ ਬੰਦਿਆਂ ਨੂੰ ਸ਼ਾਇਦ ਉਹ ਚਾਹ ਵਾਲਾ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਸਾਰਾ ਸਿਸਟਮ ਯਾਦ ਆਇਆ ਹੋਵੇਗਾ ਕਿ ਇਹ ਸਿਸਟਮ ਕਿਸ ਤਰ੍ਹਾਂ ਚੱਲਦਾ ਸੀਗਾ।
ਹੂੰ।
ਸੋ ਸਿਸਟਮ ਹਿੱਲ ਗਿਆ ਸਾਹਿਬ।
ਜੀ।